ਵਿਨੇ ਜੀ, ਸੱਜਣ ਕੁਮਾਰ ਨੂੰ ਜਿਵੇਂ ਕਿ ਵੀ 41 ਸਾਲਾਂ ਬਾਅਦ ਇਹ ਫੈਸਲਾ ਆਇਆ ਹੈ ਕਿ ਵੀ ਕਿਵੇਂ ਦੇਖਦੇ ਹੋ ਤੇ ਜਿਹੜੇ ਰਹਿੰਦੇ ਦੋਸ਼ੀ ਨੇ ਉਹਨਾਂ ਬਾਰੇ ਵੀ ਕੀ ਕਹਿਣਾ ਚਾਹੁੰਦੇ ਹੋ?
ਜਿਸ ਤਰ੍ਹਾਂ ਕਿ ਜੀ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ 41 ਸਾਲ ਪਹਿਲਾਂ 1984 ਦੇ ਵਿੱਚ ਜੋ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਇਆ ਸੀ, ਬਹੁਤ ਹੀ ਘਿਨਾਉਣੀ ਹਰਕਤ, ਉਸ ਟਾਈਮ ਬਹੁਤ ਹੀ ਸੋਚੀ ਸਮਝੀ ਸਾਜ਼ਿਸ਼ ਦੇ ਅਨੁਸਾਰ ਇਹ ਸਾਰਾ ਕੁਝ ਹੋਇਆ ਸੀਗਾ। ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਸਪੋਰਟ ਦਿੰਦੇ ਹੋਏ ਉਹ ਮਸਲੇ ਦੱਬੀ ਰੱਖੇ, ਉਹਨਾਂ ਨੂੰ ਬਕਾਇਦਾ ਦਿੱਤੀਆਂ, ਪੋਸਟਾਂ ਦਿੱਤੀਆਂ, ਬਕਾਇਦਾ ਉਹਨਾਂ ਨੂੰ ਨਵਾਜਿਆ। ਪਰ ਜਦੋਂ ਤੋਂ ਹੁਣ 2014 ਤੋਂ ਮੋਦੀ ਜੀ ਦੀ ਸਰਕਾਰ ਆਈ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਨੇ ਉਹ ਸਾਰਾ ਕੁਝ ਚੱਕਿਆ, ਸਾਰੇ ਸਬੂਤ ਇਕੱਠੇ ਕਰੇ ਨੇ, ਦੁਬਾਰਾ ਤੋਂ ਉਹਨਾਂ ਲੋਕਾਂ ਦੇ ਖਿਲਾਫ ਕੇਸ ਚਲਾਏ ਨੇ। ਕੇਸ ਚਲਾਉਣ ਤੋਂ ਬਾਅਦ ਉਹਨਾਂ ਨੂੰ ਪਿਛਲੇ ਦਿਨੀ ਸਜ਼ਾ ਹੋਈ ਹੈ, ਜਿਹਦਾ ਕਿ ਸ਼ੁਕਰਾਨੇ ਤੌਰ ਤੇ ਅੱਜ ਸਮਾਣਾ ਹਲਕੇ ਦੀ ਭਾਰਤੀ ਜਨਤਾ ਪਾਰਟੀ ਸਰਦਾਰ ਸੁਰਿੰਦਰ ਸਿੰਘ ਖੇੜਕੀ ਜੀ ਦੀ ਰਹਿਨੁਮਾਈ ਦੇ ਵਿੱਚ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ, ਥੜਾ ਸਾਹਿਬ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਭੋਗ ਪਾਏ ਗਏ ਨੇ, ਲੰਗਰ ਪ੍ਰਸ਼ਾਦਾ ਹੋ ਰਿਹਾ ਹੈ। ਸਾਡੀ ਇੱਕੋ ਹੀ ਜੋ ਹੈ ਗੁਰੂ ਪਾਤਸ਼ਾਹ ਅੱਗੇ ਅਰਦਾਸ ਹੈ ਕਿ ਜਿਸ ਤਰ੍ਹਾਂ ਕਿ ਇਹ ਸਜ਼ਾ ਹੋਈ ਹੈ ਸੱਜਣ ਕੁਮਾਰ ਨੂੰ, ਬਾਕੀ ਬਹੁਤ ਸਾਰੇ ਦੋਸ਼ੀ ਜਿਹੜੇ ਨੇ ਹਲੇ ਵੀ ਚਿਹਰੇ ਪਿੱਛੇ ਨੇ, ਬਹੁਤ ਸਾਰੇ ਲੁਕੇ ਹੋਏ ਚਿਹਰੇ ਨੇ, ਉਹਨਾਂ ਨੂੰ ਵੀ ਉਜਾਗਰ ਕਰੇ ਪਰਮਾਤਮਾ। ਮੋਦੀ ਜੀ ਨੂੰ ਵੀ ਰਿਕੁਐਸਟ ਹੈ ਕਿ ਹੋਰ ਮਿਹਨਤ ਕਰਕੇ ਉਹਨਾਂ ਸਾਰੇ ਲੋਕਾਂ ਨੂੰ ਸਜ਼ਾਵਾਂ ਹੋਣ, ਠੀਕ ਹੈ, ਜੋ ਵੀ ਹੋਏਗਾ। ਤੇ ਇੱਕ ਸਾਡੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਆਉਣ ਵਾਲੇ 2027 ਜੋ ਇਲੈਕਸ਼ਨ ਆ ਰਿਹਾ ਹੈ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਾਡੇ ਪੰਜਾਬ 'ਚ ਬਣੇ, ਤਾਂ ਜੋ ਅਸੀਂ ਬਹੁਤ ਹੀ ਪਿੱਛੇ 40-50 ਸਾਲ ਤੋਂ ਇੱਕ ਬਹੁਤ ਹੀ ਜੇ ਕਹਿ ਦਈਏ ਮਾੜੀ ਹਾਲਾਤਾਂ ਦੇ ਵਿੱਚ ਅਸੀਂ ਜੀ ਰਹੇ ਹਾਂ, ਅਸੀਂ ਵੀ ਯੂਪੀ ਵਾਂਗੂ, ਹਰਿਆਣੇ ਵਾਂਗੂ, ਗੁਜਰਾਤ ਵਾਂਗੂ ਤਰੱਕੀ ਕਰੀਏ, ਬਹੁਤ ਹੀ ਵਧੀਆ ਸਰਕਾਰ ਸਾਨੂੰ ਮਿਲੇ। ਸਾਡਾ ਹਲਕਾ ਸਰਦਾਰ ਸੁਰਿੰਦਰ ਸਿੰਘ ਖੇੜਕੀ ਜੀ ਦੀ ਰਹਿਨੁਮਾਈ ਦੇ ਵਿੱਚ ਬਹੁਤ ਹੀ ਤਿਆਰ ਹੈ, ਪੱਬਾਂ ਭਾਰ ਬੈਠੇ ਹਾਂ ਅਸੀਂ, ਆਪਣਾ ਹਲਕਾ ਜਿਤਾ ਕੇ ਤੋਰਾਂਗੇ। ਖੇੜਕੀ ਸਾਹਿਬ ਬਹੁਤ ਮਿਹਨਤ ਕਰ ਰਹੇ ਨੇ, ਦਿਨ ਰਾਤ ਅਸੀਂ ਇੱਕ ਲੱਗੇ ਹੋਏ ਹਾਂ। ਔਰ ਸਮਾਂ ਮਿਲੇ ਖੇੜਕੀ ਸਾਹਿਬ ਨੂੰ, ਅਗਰ ਜਿਹੜੀ ਸਰਕਾਰ ਹੈ ਮੋਦੀ ਜੀ ਦੀ, ਇੱਥੇ ਸਾਨੂੰ ਟਿਕਟ ਦਵਾ ਕੇ ਭੇਜਦੇ ਨੇ, ਤਾਂ ਗਰੰਟੀ ਹੈ ਵੀ ਅਸੀਂ ਖੇੜਕੀ ਸਾਹਿਬ ਨੂੰ ਜਿਤਾ ਕੇ ਤੋਰਾਂਗੇ। ਔਰ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਕੋਈ ਦੋ ਰਾਏ ਨਹੀਂ, ਲੋਕ ਤਿਆਰ ਨੇ। ਚਾਹੇ ਤੁਸੀਂ ਅੱਜ ਇਲੈਕਸ਼ਨ ਕਰਵਾ ਲਓ, ਅੱਜ ਵੀ ਇਹ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਸਰਕਾਰ ਬਣ ਰਹੀ ਹੈ। ਔਰ ਇਸ ਸਰਕਾਰ ਨੇ ਜੋ ਲੁੱਟ ਖਸੁੱਟ, ਜੋ ਬੁਰਾ ਹਾਲ ਕੀਤਾ ਹੈ, ਆ ਤੁਸੀਂ ਸੁਣਿਆ ਹੀ ਹੋਣਾ ਹੈ, ਹਰ ਜਗ੍ਹਾ ਚੇਅਰਮੈਨੀਆਂ ਪੈਸੇ ਲੈ ਕੇ, ਹਰ ਜਗ੍ਹਾ ਟਰੱਕ ਯੂਨੀਅਨ ਪ੍ਰਧਾਨ ਪੈਸੇ ਲੈ ਕੇ, ਹਰ ਜਗ੍ਹਾ ਘਪਲੇਬਾਜ਼ੀਆਂ ਹੋ ਰਹੀਆਂ ਨੇ, ਰੋਡਾਂ ਦਾ ਬੁਰਾ ਹਾਲ ਹੈ। ਕਿਸੇ ਪਾਸੇ ਸਿੰਗਲ, ਮੈਂ ਸਮਾਣੇ ਹਲਕੇ ਦੀ ਗੱਲ ਕਰਾਂ, ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ ਨੇ ਇੱਕ ਕੰਮ, ਸਿੰਗਲ ਇੱਕ ਕੰਮ ਜੇ ਸਮਾਣੇ ਹਲਕੇ ਦਾ ਕੀਤਾ ਹੋਵੇ ਤਾਂ ਅਸੀਂ ਇਹ ਦੇਣਦਾਰ ਹਾਂ। ਕੋਈ ਬੰਦਾ ਸਾਬਤ ਨਹੀਂ ਕਰ ਸਕਦਾ ਵੀ ਇੱਕ ਕੰਮ ਕੀਤਾ ਹੋਵੇ, ਕੋਈ ਸੜਕ ਬਣਾਈ ਹੋਵੇ, ਕੋਈ ਕਿਸੇ ਨੂੰ ਨੌਕਰੀ ਮਿਲੀ ਹੋਵੇ ਜਾਂ ਕੋਈ ਹੋਰ ਪ੍ਰੋਜੈਕਟ ਆਇਆ ਹੋਵੇ, ਕੋਈ ਕਿਸੇ ਤਰ੍ਹਾਂ ਦਾ ਕੰਮ ਨਹੀਂ ਹੋਇਆ। ਅਸੀਂ ਬਹੁਤ ਬੁਰੇ ਹਾਲ 'ਚ ਜੀ ਰਹੇ ਹਾਂ ਔਰ ਸਮਾਂ ਆ ਗਿਆ ਹੈ। ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਖੜੇ ਹੋਈਏ, ਇਕੱਠੇ ਹੋਈਏ, ਭਾਰਤੀ ਜਨਤਾ ਪਾਰਟੀ ਸਰਕਾਰ ਬਣਾਈਏ, ਸਰਦਾਰ ਸੁਰਿੰਦਰ ਸਿੰਘ ਖੇੜਕੀ ਜੀ ਨੂੰ ਅਸੀਂ ਇੱਥੋਂ ਐਮਐਲਏ ਜਿਤਾ ਕੇ ਭੇਜੀਏ, ਤਾਂ ਜੋ ਅਸੀਂ ਆਉਣ ਵਾਲਾ ਜਿਹੜਾ ਸਮਾਂ ਹੈ, ਆਪਣੇ ਬੱਚਿਆਂ ਦੇ ਭਵਿੱਖ ਲਈ, ਅਸੀਂ ਆਪਣੇ ਲਈ ਅੱਗੇ ਜਿਹੜਾ ਸੁਹਾਵਣਾ ਸਾਡਾ ਸਮਾਂ ਜਿਹੜਾ ਉਹ ਆ ਸਕੇ। ਧੰਨਵਾਦ ਜੀ।
ਧੰਨਵਾਦ ਜੀ samanahulchalnews ਨਾਲ ਗੱਲ ਕਰਨ ਲਈ।